ਸਤਿ ਸ੍ਰੀ ਅਕਾਲ ਜੀ, ਸਵੇਰ ਦੇ ਵੱਜੇ ਨੇ ਅੱਠ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ ਸਵੇਰ ਦੇ ਅੱਠ ਵਜੇ ਤੇ ਮੀਂਹ ਨਾਲ ਗਹਿਮਾ ਗਹਿਮੀ ਦੋ ਦਿਨ ਹੋ ਗਏ, ਬਹੁਤ ਪਈ ਜਾਂਦਾ ਮੀਂਹ ਤੇ ਕੱਲ ਵੀ ਸਾਰਾ ਦਿਨ ਅੰਦਰੇ ਬੈਠੇ ਰਹੇ ਕਿਉਂਕਿ ਮੀਂਹ ਪੈ ਰਿਹਾ ਸੀਗਾ ਤੇ ਉਹਦੇ ਕਰਕੇ ਹੀ ਫਿਰ ਆਪਾਂ ਤੋਂ ਕੱਲ ਜਾ ਨਹੀਂ ਹੋਇਆ। ਤੇ ਅੱਜ ਆਪਾਂ ਚੱਲੇ ਆ ਪਿੰਡ ਨੂੰ। ਐਕਚੁਅਲ ਦੇ ਵਿੱਚ ਅੱਜ ਹੈਗਾ ਪਾਠ ਦਿਲਖੁਸ਼ ਬਾਈ ਕੇ, ਅੱਠ ਵੱਜ ਗਏ ਆ। ਕੋਸ਼ਿਸ਼ ਆ ਵੀ ਟਾਈਮ ਨਾਲ ਪਹੁੰਚ ਜਾਈਏ ਬਿਨਾਂ ਰੁਕੇ, ਪਰ ਜੇ ਨਾ ਪਹੁੰਚੇਗਾ ਤਾਂ ਚਲੋ ਬਾਅਦ ਚੋਂ ਜਾ ਵੜਾਂਗੇ, ਕਿਉਂਕਿ ਕਿਉਂਕਿ ਫਿਰ ਇਦਾਂ ਆ ਵੀ ਪਹੁੰਚਣਾ ਤਾਂ ਜ਼ਰੂਰੀ ਹੈ ਨਾ ਅੱਜ ਦੇ ਦਿਨ, ਹਨਾ। ਤੇ ਚਲੋ ਕੋਈ ਅੱਧਾ ਘੰਟਾ ਲੇਟ ਹੋ ਜਾਂਗੇ, ਹਨਾ, ਇੰਨਾ ਹੀ ਆ। ਅਸਲ ਦੇ ਵਿੱਚ ਅਸੀਂ ਕੱਲ ਸ਼ਾਮ ਨੂੰ ਜਾਣ ਦਾ ਪਲਾਨ ਬਣਾ ਲਿਆ ਸੀ, ਸਾਰਾ ਸਮਾਨ ਗੱਡੀ ਦੇ ਵਿੱਚ ਲੋਡ ਕਰਤਾ ਸੀਗਾ, ਬਟ ਕੱਲ ਅਸੀਂ ਦੋ ਕੁ ਵਜੇ ਢਾਈ ਵਜੇ ਤੁਰਨ ਦਾ ਪਲਾਨ ਬਣਾਇਆ, ਮੀਂਹ ਇੰਨਾ ਜ਼ੋਰ ਨਾਲ ਲੈ ਪਿਆ ਕਿ ਛੱਡ ਗੱਲਾਂ ਦੋ ਘੰਟਾ ਮੀਂਹ ਪਈ ਗਿਆ। ਫਿਰ ਉਦੋਂ ਬਾਅਦ ਵੀ ਕਿਣਮਣ ਕਿਣਮਣ ਹੋਈ ਗਈ ਤੇ ਫਿਰ ਅਸੀਂ ਸੋਚਿਆ ਵੀ ਇੱਕ ਤਾਂ ਭੈਣ ਹੋਣਾ ਦਾ ਸਮਾਨ ਫੜਾਉਣਾ ਸੀਗਾ ਸੋਤਰੀ, ਤੇ ਉਹ ਸਮਾਨ ਫਿਰ ਫੜਾਏ ਬਿਨਾਂ ਜਾ ਨਹੀਂ ਸਕਦੇ ਸੀਗੇ ਕਿ ਕਿਉਂਕਿ ਹੈਪੀ ਭਾਈ ਨੇ ਵੀ ਫਿਰ ਜਾਣਾ ਆ ਤੇ ਸਾਡਾ ਗੇੜਾ ਨਾ ਲੱਗਿਆ ਤਾਂ ਫਿਰ ਔਖਾ ਹੋ ਜੂ, ਹਨਾ। ਤੇ ਉਹਦੇ ਕਰਕੇ ਫਿਰ ਅਸੀਂ ਆਖਿਆ ਵੀ ਚੱਲ ਵੀ ਫੜਾ ਆਉਣੇ ਪਹਿਲਾਂ ਸਮਾਨ ਫੜਾਏ ਆਉਣੇ ਆ, ਵੀ ਜੇ ਟਾਈਮ ਬਚਿਆ ਜਾਂ ਮੀਂਹ ਹਟ ਗਿਆ ਤਾਂ ਤੁਰ ਪਾਂਗੇ, ਹਨਾ। ਤੇ ਪਰ ਫਿਰ ਮੀਂਹ ਹਟਿਆ ਨੀਗਾ ਤੇ ਫਿਰ ਇੱਕ ਹੋ ਵੀ ਸਾਨੂੰ ਸ਼ਾਮ ਗਈ ਸੀ। ਮੰਮੀ ਵਰਗਿਆਂ ਦੇ ਵੀ ਇੰਨੀ ਲੇਟ ਤਾਂ ਨਹੀਂ ਬਈ, ਇੰਨੀ ਲੇਟ ਤਾਂ ਨਾ ਤੁਰੋ, ਕਿਉਂਕਿ ਜਵਾਕ ਨਾਲ ਹੋਣ ਕਰਕੇ ਨਾ ਫਿਰ ਥੋੜ੍ਹਾ ਜਿਹਾ ਰਿਸਕੀ ਹੋ ਜਾਂਦਾ ਮਾਹੌਲ। ਤੇ ਉਸ ਚੀਜ਼ ਕਰਕੇ ਫਿਰ ਅੱਜ ਸਵੇਰੇ ਸਦੇਹਾ ਉੱਠਣ ਦਾ ਬਣਾਇਆ ਪਲਾਨ, ਪਰ ਅੱਜ ਵੀ ਸਵੇਰੇ ਛੇ ਵਜੇ ਦਾ ਜਿਹੜਾ ਆ ਮੀਂਹ ਪਈ ਜਾਂਦਾ ਸੀਗਾ ਤੇ ਉਹਦੇ ਕਰਕੇ ਹੁਣ ਤੁਸੀਂ ਦੇਖੋ ਬਾਹਰ ਮੀਂਹ ਕਿੰਨਾ ਪਿਆ ਹੋਇਆ, ਹਨਾ। ਤੇ ਸਵੇਰੇ ਛੇ ਵਜੇ ਦਾ ਮੀਂਹ ਪਈ ਜਾਂਦਾ ਸੀ ਤੇ ਉਹਦੇ ਕਰਕੇ ਫਿਰ ਅੱਜ ਵੀ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਹੁਣ ਜਾਂਦੇ ਹਾਂ, ਬਸ ਹੁਣ ਖਿੱਚ ਦਾਂਗੇ ਇੱਥੋਂ ਤੇ ਮਹਾਰਾਜ ਮਿਹਰ ਕਰਨ ਸੁੱਖ ਸ਼ਾਂਤੀ ਨਾਲ ਪਹੁੰਚ ਗਏ, ਹਨਾ। ਤੇ ਬਸ ਜੋਤ ਵੀ ਰੈਡੀ ਆਲਮੋਸਟ, ਤੇ ਤਕਦੀਰ ਤਾਂ ਚਲੋ ਸੁੱਤੀ ਪਈ ਆ, ਤਕਦੀਰ ਨੂੰ ਸੁੱਤੀ ਪਈ ਨੂੰ ਚੱਕਣਾ। ਤੇ ਬਾ ਆਪਾਂ ਸਮਾਨ ਰੱਖਤਾ ਜਿਹੜਾ ਰਹਿੰਦਾ ਸੀਗਾ, ਤੇ ਇੱਕ ਦੋ ਬੈਗ ਰਹਿ ਗਏ ਉਹ ਚੱਕ ਲਿਆਉਣੇ ਆ। ਤੇ ਬਸ ਫਿਰ ਚੱਲਦੇ ਆਂ ਜੀ ਤੇ ਕਰਦੇ ਸ਼ੁਰੂ ਅੱਜ ਦਾ ਵਲੌਗ, ਵੇਹਣੇ ਫਿਰ ਕੀ ਬਣਦਾ ਜੁੜਦਾ। ਤੇ ਚਲੋ ਜੀ।
ਬਾਏ। ਆ ਜਾਇਓ ਉਧਰ ਨੂੰ ਫੇਰ ਬਾਰਾਂ ਨੂੰ ਨਾ ਗਿਆਰਾਂ ਨੂੰ ਰੋਣੀ ਕਾਤੇ ਚੁੱਪ ਚੁੱਪ ਹੋ ਜਾ ਹੱਥ ਚ ਕੀ ਲੈ ਆ ਲੈ ਜਾ।
ਚੱਲ
ਥੋੜੇ ਕਰਦੇ ਇੰਨੇ ਬਾਤ।
ਕੋਈ ਨਾ, ਬਾਏ ਲੱਡੂ।
ਬਾਏ ਕਰਦੇ, ਬਾਏ ਕਰਦੇ ਨਾਨੀ ਨੂੰ,
ਪੱਪੀ ਪਾ ਪਾ ਬਾਏ ਫੇ ਬਾਏ। ਨਾਨੂ ਨੂੰ ਕਹਿੰਦੇ ਬਾਏ।
ਬਾਏ ਤਾਂ ਕਰਦੇ।
ਮੰਮਾ ਤਾਂ ਬਹਿਣ ਲੱਗੀ ਆ ਪੁੱਤ।
ਜਾ ਕੇ ਫੋਨ ਕਰ ਦਿਓ। ਅੱਛਾ ਇੱਕ ਵਾਰੀ। ਠੀਕ ਆ।
ਠੀਕ ਆ,
ਚੇਤਾ ਵੀ ਰੱਖਿਓ, ਰੱਖਦੇ ਨਹੀਂ ਹੁੰਦੇ।
ਚੰਗਾ ਚੰਗਾ ਮਾਤਾ, ਬਾਏ ਬਾਏ।
ਆ ਜਾ।
ਲਓ ਜੀ, ਚੱਲੇ ਆ, ਸਵਾ ਅੱਠ ਹੋ ਗਏ ਆ ਤੇ ਰਵਾਨਗੀ ਪਾ ਲਈ ਆ। ਥੋੜੀ ਜਿਹੀ ਇਮੋਸ਼ਨਲ ਇਮੋਸ਼ਨਲ ਕਾਤੇ ਹੋ ਗਈ ਜੋ ਅੱਜ? ਆਪਾਂ ਤਾਂ ਚਾਰ ਸਾਲ ਹੋ ਗਏ ਵਿਆਹ ਨੂੰ। ਹੈਂ, ਤਕਦੀਰਾ ਵੀ ਉੱਠ ਗਿਆ ਆ। ਵੈਸੇ ਹੀਟ ਥੋੜੀ ਜਿਹੀ ਚੱਲ ਪਈ ਆ, ਗੱਡੀ ਹੋ ਗਈ ਥੋੜੀ ਜਿਹੀ ਗਰਮ। ਤੇ ਚਲੋ
ਬਾਏ ਕਰਦੇ ਨਾਨੀ ਨੂੰ, ਨਾਨੂ ਨੂੰ ਬਾਏ ਕਰਦੇ।
ਬਾਏ ਕਰਦੇ ਕਰਦੇ ਬਾਏ। ਨਹੀਂ ਕਰਨੀ? ਚਲੋ ਚਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਚਲੋ ਜੀ, ਚੱਲਦੇ ਆ। ਰੌਣਕਾਂ ਤੇ ਲੱਗ ਗਈ ਕਿ ਉਦਾਂ ਹੀ ਆਈ ਹੁੰਦਾ?
ਆ ਦਿੱਤੇ ਪੈਸੇ ਮੰਮੀ ਨੇ ਲੋਹੜੀ ਦੇ। ਲੋ ਵੀ ਪੂਰੇ ਗਿਆਰਾਂ ਵਜੇ ਪਹੁੰਚ ਗਏ ਆਪਾਂ ਜੈਤੋ।
ਲਓ ਜੀ, ਆਵਾਜ਼ ਘਟਾ ਜੀ ਜਿੱਤੋਂ। ਵੈਸੇ ਤਾਂ ਗਿਆਰਾਂ ਤੋਂ ਦਸ ਮਿੰਟ ਪੰਜ ਮਿੰਟ ਪਹਿਲਾਂ ਹੀ ਪਹੁੰਚ ਗਏ ਸੀ।
ਹਾਂ, ਤਕਦੀਰ ਲੈ ਨਾਨਾ ਲੈਣ ਲੱਗ ਪਏ ਸੀ।
ਸਹੀ ਪੌਣੇ ਤਿੰਨ ਘੰਟਿਆਂ 'ਚ ਜੈਤੋ ਪਹੁੰਚ ਗਏ ਸੀਗੇ।
ਹਾਂ,
ਤੇ ਹੁਣ ਆਪਾਂ ਬਸ ਪੰਦਰਾਂ ਕੁ ਮਿੰਟਾਂ 'ਚ ਗਾਂਹ। ਅਸਲ ਦੇ ਤਕਦੀਰ ਲਈ ਰੁਕ ਗਈ ਖਾਣ ਨੂੰ ਲੈਣ, ਕਿਉਂਕਿ ਬਾਹਲਾ ਕਰੇ ਦੇ।
ਤਕਦੀਰ ਨੇ ਨਾ ਉੱਥੇ ਰੇਹੜੀ ਤੇ ਦੇਖ ਲਿਆ ਬਨਾਨਾ ਤੇ ਨਾਲੇ ਕਹਿਣ ਲੱਗ ਪਈ ਮੰਮਾ ਬਨਾਨਾ ਨਾਨਾ ਨਾਨਾ ਖਾਂਦੀ ਹੈ ਨਾਨਾ।
ਨਾ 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 ਨਾ।
ਬਨਾਨਾ ਫੇਵਰੇਟ ਆ। ਗੱਲਾਂ ਕਿੱਦਾਂ ਲਾਲ ਹੋਈਆਂ ਆ।
ਤੇ ਹੁਣ ਆਪਾਂ ਚੱਲਦੇ ਦਿਲ ਖੁਸ਼ ਕੇ ਸਾਨੂੰ ਐ
ਮੈਂ ਕਿ ਕੇਲੇ ਤਾਂ ਤੈਨੂੰ ਵੀ ਬਹੁਤ ਪਸੰਦ ਹੈ ਨਾ।
ਕੇਲੇ ਮੈਂ ਖਾ ਲੈਣਾ ਉਦਾਂ।
ਹਾਂ,
ਤੇ
ਆਏ ਰੱਬਾ ਕਿੱਡਾ ਹੋਜਕਾ।
ਤੇ ਹੁਣ ਅਸੀਂ ਸਾਨੂੰ ਆਏ ਆ ਵੀ ਭੋਗ ਨਾ ਪੈ ਜੇ ਬਸ ਜਾਂਦਿਆਂ ਨੂੰ।
ਮੈਨੂੰ ਲੱਗਦਾ ਪੈ ਗਿਆ ਹੋਣਾ, ਪੈ ਗਿਆ।
ਹੈਂ, ਪੈ ਗਿਆ?
ਹੂੰ ਹੂੰ ਚੱਲ ਫੇਰ ਵੀ ਆਪਾਂ ਪਹੁੰਚ ਗਏ ਆ।
ਸਟੋਰੀ ਦੇਖ ਲਈ? ਚਲੋ ਚੱਲ ਥੋੜੇ ਕੁ ਟਾਈਮ 'ਚ ਪਹੁੰਚ ਹੀ ਜਾਣਾ ਆਪਾਂ ਉਦੋਂ ਨੂੰ।
ਹਾਂ ਵੀ ਆਪਾਂ ਸਪੈਸ਼ਲ ਜਿਹੜਾ ਦਿਲ ਖੁਸ਼ ਉਹਨਾਂ ਲਈ ਆਏ ਆ। ਵੈਸੇ ਅਸੀਂ ਦੋ ਦਿਨ ਰੁਕ ਕੇ ਆਉਣਾ ਸੀ ਤੇ ਵੀਰਪਾਲ ਬਾਲਾ ਕਹੀ ਜਾਂਦੀ ਸੀ ਵੀ ਤੁਸੀਂ ਆ ਜਾਓ ਆ ਜਾਓ ਆ ਜਾਓ, ਇਸ ਕਰਕੇ ਫਿਰ ਅਸੀਂ
ਹਾਂ, ਸਪੈਸ਼ਲ ਫਿਰ ਅਸੀਂ ਚਲੋ ਚੱਲਦੇ ਹਾਂ ਅੱਜ।
ਸਪੈਸ਼ਲ ਅੱਜ ਪਾਠ ਕਰਕੇ ਆਏ ਆ, ਨਹੀਂ ਤਾਂ ਅਸੀਂ ਦੋ ਦਿਨ ਹਜੇ ਰੁਕ ਕੇ ਆਉਣਾ ਸੀ।
ਹੂੰ
ਚਲੋ ਕੋਈ ਗੱਲ ਨਹੀਂ, ਦੋ ਦਿਨ ਬਾਅਦ ਕਿਤੇ ਦੋ ਦਿਨ ਪਹਿਲਾਂ ਕੀ ਆਉਣਾ ਹੀ ਸੀ, ਪਰ ਆਉਂਦੇ ਮਤਲਬ ਜਦੋਂ ਆਏ ਆ ਉਦੋਂ ਪਤਾ ਨਹੀਂ ਮੈਂ ਕਿਉਂ ਇਮੋਸ਼ਨਲ ਜਿਹੀ ਹੋ ਗਈ।
ਹਾਂ ਆਹੋ,
ਪਤਾ ਨਹੀਂ ਮੰਮੀ ਰਹਿ ਕੇ ਗਏ ਆ ਹਨਾ ਇੰਨੇ ਦਿਨ ਇੱਧਰ ਹੀ ਸੀਗੇ।
ਮਤਲਬ ਕੁੱਲ ਮਿਲਾ ਕੇ ਇਹ ਹੁਣ ਇਕੱਠੀਆਂ ਸੀ ਮੰਮੀ ਤੇ ਜੋਤ। ਕਿੰਨੀ ਤਰੀਕ ਤੋਂ ਆਪਾਂ ਆਏ ਸੀਗੇ? ਚੌਦਾਂ ਤਰੀਕ ਨੂੰ ਉਧਰੋਂ।
ਹੂੰ ਚੌਦਾਂ ਨੂੰ।
ਨਹੀਂ ਨਹੀਂ, ਚੌਦਾਂ ਨੂੰ ਕਿਉਂ ਜੋਤ?
ਨਹੀਂ, ਪਹਿਲਾਂ ਆਪਾਂ ਪਹਿਲਾਂ ਜਦੋਂ ਮੰਮੀ ਨੂੰ ਲੈ ਕੇ ਗਏ ਨਾਲ।
ਹਾਂ, ਮੰਮੀ ਨੂੰ ਜਦੋਂ ਲੈ ਕੇ ਆਏ ਆ ਉਧਰੋਂ ਆਪਾਂ ਖਣੀ ਤੇਰਾਂ ਨੂੰ ਆਏ, ਖਣੀ ਚੌਦਾਂ ਨੂੰ ਯਾਰ।
ਹਾਂਜੀ,
ਨਹੀਂ, ਤੇਰਾਂ ਨੂੰ ਕਿਉਂ? ਆਪਾਂ ਆ ਗਏ ਸੀ ਦਸ ਨੂੰ ਹੀ ਜੋਤ ਮੇਰੇ ਹਿਸਾਬ ਨਾਲ,
ਮੰਡੀ।
ਇੱਥੇ ਪਿੰਡ ਕੋਟਲੀ।
ਦਸ ਨੂੰ ਆ ਗਏ ਸੀਗੇ, ਮੰਮੀ ਬਿਮਾਰ ਹੋਈ ਆ ਉਹਦੇ ਵਿਆਹ ਤੇ, ਕੋਮਲ ਦੇ ਵਿਆਹ ਤੇ।
ਹਾਂ
ਫਿਰ ਉਸ ਤੋਂ ਬਾਅਦ ਦੋ ਇੱਕ ਅੱਧਾ ਦਿਨ ਆਪਾਂ ਮੰਡੀ ਰਹੇ ਆ, ਦੋ ਦਿਨ ਦਵਾਈ ਦਵਾਈ ਆ ਉੱਥੇ, ਠੀਕ ਆ।
ਹਾਂ ਹਾਂ, ਉਦੋਂ ਫਿਰ ਨਾਲੇ ਅੱਠ ਦਾ ਸੀ ਵਿਆਹ ਮੈਨੂੰ ਲੱਗਦਾ ਹਨਾ,
ਫਿਰ ਆਪਾਂ ਦਸ ਖਣੀ ਗਿਆਰਾਂ ਨੂੰ ਹੀ ਆ ਗਏ। ਨਹੀਂ ਨਹੀਂ, ਵਿਆਹ ਸੀਗਾ ਛੇ ਸੱਤ, ਸੱਤ ਦਾ ਸੀ ਵਿਆਹ ਯਾਰ।
ਸੱਤ ਦੀ ਮੈਂ ਕੀ ਜਾਗੋ ਸੀ, ਛੇ ਦਾ ਤਾਂ ਉਧਰ ਹੀ ਵਿਆਹ ਸੀ,
ਹਾਂ, ਸੱਤ ਦੀ ਜਾ ਛੇ ਦੀ ਜਾਗੋ ਸੀਗੀ, ਸੱਤ ਅੱਠ ਦਾ ਵਿਆਹ ਸੀਗਾ, ਆਪਾਂ ਆ ਗਏ ਗਿਆਰਾਂ ਨੂੰ।
ਛੇ ਦਾ ਸੀਗਾ ਉਧਰ ਵੀਰੇ ਦਾ ਵਿਆਹ ਸੀ ਛੇ ਦਾ,
ਓਏ ਆਹੋ, ਛੇ ਦੀ ਸ਼ਾਮ ਦੀ ਜਾਗੋ ਸੀਗੀ ਤੇ ਸੱਤ ਸੱਤ ਦਾ ਗੈਪ ਸੀ, ਅੱਠ ਨੂੰ ਵਿਆਹ ਸੀਗਾ, ਨੌ ਰੁਕੇ ਆਪਾਂ ਉੱਥੇ, ਦਸ ਰੁਕੇ ਆਪਾਂ, ਗਿਆਰਾਂ ਨੂੰ ਆ ਗਏ ਸੀਗੇ।
ਹੈਪੀ ਦਾ। ਹਾਂ, ਸੱਤ ਦਾ ਗੈਪ ਸੀ, ਅੱਠ ਦਾ ਵਿਆਹ ਸੀ। ਹਾਂ ਹਾਂ, ਗਿਆਰਾਂ ਨੂੰ ਮੰਮੀ ਨੂੰ ਲਿਆਏ ਸੀ,
ਫਿਰ ਇਹ ਕਰਨਾ ਹੁਣੀ ਆਪਣੇ ਕੋਲੇ ਜਾ ਕੇ ਆਏ ਆ ਸੋਲਾਂ ਨੂੰ,
ਸੋਲਾਂ। ਹਾਂ,
ਸੋਲਾਂ ਨੂੰ ਆਏ ਕਿ ਪੰਦਰਾਂ ਨੂੰ?
ਇੰਨੀ ਕੁ ਨੂੰ ਹੀ ਆਏ ਆ, ਪੰਦਰਾਂ ਸੋਲਾਂ।
ਸੋਲਾਂ ਨੂੰ ਆਏ ਆ ਪਰ ਇਹ ਫਿਰ ਇਹ ਸਤਾਰਾਂ ਸਤਾਰਾਂ ਰਹੇ ਪਿੰਡ, ਅਠਾਰਾਂ ਨੂੰ ਗਏ ਚੰਡੀਗੜ੍ਹ ਤੇ ਉੱਨੀ ਨੂੰ ਹਾਂ ਕਰੇ, ਹਾਂ ਸੋਲਾਂ ਨੂੰ ਆਏ ਸੀਗੇ।
ਹੂੰ ਅਠਾਰਾਂ ਨੂੰ ਆਪਾਂ ਚੰਡੀਗੜ੍ਹ ਚਲ ਗਿਆ। ਹਾਂ, ਵੀਹ ਨੂੰ ਆਪਾਂ ਵਾਪਸ ਆ ਗਏ ਇੱਧਰ।
ਫਿਰ ਕੁੱਲ ਮਿਲਾ ਕੇ ਤੂੰ ਪੰਦਰਾਂ ਅਠਾਰਾਂ ਦਿਨਾਂ ਤੋਂ ਇਕੱਠੀ ਆ ਤੂੰ ਤੇ ਮੰਮੀ, ਤਾਂ ਕਰਕੇ ਫਿਰ ਥੋੜਾ ਜਿਹਾ
ਹਾਂ, ਮੈਂ ਤਾਂ ਮੰਮੀ ਇਕੱਠੇ ਹੀ ਆ। ਮਤਲਬ ਇੱਥੇ ਆ ਕੇ ਫਿਰ ਅਸੀਂ ਜਦੋਂ ਮੰਮੀ ਨੂੰ ਲਾ ਕੇ ਤਾਂ ਅਸੀਂ ਦੀਦੀ ਕੇ ਚਲ ਗਏ ਸੀਗੇ ਤੇ ਉੱਥੇ ਰਹੇ ਆ ਆਪਾਂ ਕਿੰਨੇ ਦਿਨ, ਹਫਤਾ ਚਾਰ ਕੇ ਪੰਜ ਦਿਨ ਉੱਥੇ ਰਹੇ ਆ ਤੇ ਫਿਰ ਇੱਥੇ ਮੰਡੀ ਆ ਗਏ।
ਹਮ, ਚਾਰ ਦਿਨ।
ਮਤਲਬ ਪਤਾ ਨਹੀਂ ਕਿਉਂ ਏਦਾਂ ਨਹੀਂ, ਏਦਾਂ ਨਹੀਂ ਹੈਗਾ ਵੀ ਪੰਦਰਾਂ ਦਿਨ ਇਕੱਠੇ ਰਹਿ ਕਰਕੇ ਹੋਇਆ। ਆਲਵੇਜ਼ ਜਦੋਂ ਮੈਂ ਜਾਨੀ ਆ ਇੱਥੋਂ ਤਾਂ ਹੋ ਹੀ ਜਾਂਦਾ, ਪਤਾ ਨਹੀਂ ਕਿਉਂ ਏਦਾਂ, ਪਤਾ ਨਹੀਂ ਸਾਰਿਆਂ ਨੂੰ ਹੁੰਦਾ, ਪਤਾ ਨਹੀਂ ਮੈਨੂੰ ਕੱਲੀ, ਵੈਸੇ ਸਾਰਿਆਂ ਨੂੰ ਹੁੰਦਾ ਹੋਣਾ ਨਾ, ਜਿਹੜੀਆਂ
ਇਹ ਅਸਲ 'ਚ ਕੁੜੀਆਂ ਨੂੰ ਵਿਆਹ ਤੋਂ ਬਾਅਦ ਪਤਾ ਲੱਗਦਾ।
ਹਾਂ ਜਿਹੜੀਆਂ ਮੈਰਿਡ ਆ।
ਪਹਿਲਾਂ ਮਤਲਬ ਕੁੜੀਆਂ ਨੂੰ ਲੱਗਦਾ ਹੁੰਦਾ ਵੀ ਪੇਕੇ ਚੱਲ ਕੋਈ ਨੀ, ਫੇਰ ਕੀ ਆ, ਪੇਕੇ ਏਡੀ ਕਿੱਡੀ ਗੱਲ, ਪਰ ਵਿਆਹ ਤੋਂ ਬਾਅਦ ਅਸਲ 'ਚ ਕੁੜੀਆਂ ਨੂੰ।
ਹਾਂ
ਔਰ ਮੈਂ ਨਾ ਰਾਤ ਉਹ ਬੀਬੀ ਨੀ ਜਿਹੜੀ ਕੈਨੇਡਾ ਆ, ਉਹ ਜ਼ਿਆਦੇ ਪੋਡਕਾਸਟ ਪੋਡਕਾਸਟਾਂ ਹੀ ਕਰਦੀ ਆ ਹਨਾ, ਉਹਦੀ ਵੀਡੀਓ ਦੇ ਦੇ ਵੀ ਜ਼ਿਆਦਾਤਰ ਜ਼ਰੂਰੀ ਨਹੀਂ ਤੁਹਾਡੀਆਂ, ਜ- ਜ਼ਰੂਰੀ ਨਹੀਂ ਹਰੇਕ ਕੁੜੀ ਨੂੰ ਅੱਗੇ ਜਿਹੜਾ ਆ ਵੀ ਮਤਲਬ ਏਦਾਂ ਪੇਕਿਆਂ ਵਾਲੀ ਗੱਲ ਤੇ ਸਮਝਣ ਵਾਲਾ ਮੁੰਡਾ ਹੀ ਮਿਲੇ, ਠੀਕ ਹੈ।
ਹਾਂ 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 ਹਾਂ
ਵੀ ਮੈਂ ਆਪਦੀ ਕੋਈ ਸਿਫਤ ਨਹੀਂ ਕਰ ਰਿਹਾ ਇਹਦੇ ਵਿੱਚ, ਠੀਕ ਹੈ, ਪਰ ਬਹੁਤ ਏਦਾਂ ਹੁੰਦਾ ਆ, ਬਹੁਤ ਸਿਸਟਮ ਹੁੰਦਾ ਆ ਕਈਆਂ ਦਾ ਏਦਾਂ ਵੀ ਮਤਲਬ ਲਿਮਟਡ ਜਿਹਾ ਹੀ ਜਾਂਦੀਆਂ ਕੁੜੀਆਂ।
ਹਮ
ਇਸ ਕਰਕੇ ਮੈਂ ਵੀਡੀਓ
ਮੈਨੂੰ ਏਦਾਂ ਦਾ ਵੀ ਕੋਈ ਚੱਕਰ ਨਹੀਂ, ਕੋਈ ਰੋਕ ਟੋਕ ਵੀ ਨਹੀਂ ਹੈਗੀ, ਮੰਮੀ ਪਾਪੇ ਵੱਲੋਂ ਵੀ ਨਹੀਂ ਰੋਕ ਟੋਕ, ਜਾਂ ਮਹਿਕਦੀਪ ਨੂੰ ਮੈਂ ਜਦੋਂ ਕਹਿੰਨੀ ਆ ਵੀ ਮੇਰਾ ਜੀ ਕਰਦਾ ਮਿਲਣ ਨੂੰ ਮਿਲ, ਪਰ ਫਿਰ ਵੀ ਇੱਕ ਖਿੱਚ ਜੀ ਹੁੰਦੀ ਹੈ ਯਾਰ ਆਪਣਾ ਘਰ ਛੱਡ ਕੇ।
ਹਾਂ ਸਾਨੂੰ ਇਹ ਹਾਂ
ਤੁਸੀਂ ਦੇਖੋ ਹਨਾ, ਜਿੱਥੇ ਬੰਦਾ ਵੀਹ ਪੱਚੀ ਸਾਲ ਰਿਹਾ ਹੋਵੇ, ਉਹ ਘਰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ। ਇਹ ਕੁੜੀਆਂ ਹੀ ਸਮਝ ਸਕਦੀਆਂ ਫੀਲਿੰਗ ਹਨਾ, ਕੋਈ ਕੋਈ ਮੁੰਡਾ ਵੀ ਸਮਝਦਾ ਆ, ਮੋਸਟਲੀ ਅੱਜ ਕੱਲ ਮੁੰਡੇ ਸਮਝਦੇ ਹੀ ਆ।
ਇਹ ਤਾਂ ਹੈ। ਹਾਂ, ਪਰ ਵੀ ਮੈਂ ਇਹ ਕਹਿਣਾ ਵੀ ਹਜੇ ਵੀ ਤੀਹ ਪੱਚੀ ਤੀਹ ਪਰਸੈਂਟ ਹੀ ਕਹਿ ਸਕਦੇ ਆਪਾਂ, ਸੱਠ ਸੱਤਰ ਪਰਸੈਂਟ ਨਹੀਂ ਸਮਝਦੇ।
ਹੂੰ
ਮੈਂ ਇਸ ਗੱਲ ਤੇ ਨਹੀਂ ਸਮਝਦੇ, ਹੋਰ ਚਾਹੇ ਹਰੇਕ ਗੱਲ ਤੇ ਅੰਡਰਸਟੈਂਡਿੰਗ ਹੋਵੇ, ਬਟ ਪੇਕਿਆਂ ਵਾਲੀ ਗੱਲ ਤੇ ਮੈਂ ਕਹਿ ਸਕਦਾ ਵੀ ਮੈਨੂੰ ਲੱਗਦਾ ਨਹੀਂ ਇੰਨੀ ਗੱਲਬਾਤ ਹੈਗੀ।
ਚਲੋ ਬਾਕੀ ਹੁਣ ਜਾਂਦੇ ਆ ਤੇ ਮਿਲਦੇ ਆ ਉਹਨਾਂ ਨੂੰ ਵੀਰਪਾਲ ਉਹਨਾਂ ਨੂੰ ਅਦਾਸੇ ਪਏ, ਉਹ ਵੀ ਬਾਬਾ ਦੇ ਬਾਅਦ ਜਾਣਾ ਅੱਜ ਤੇ ਸਿੱਧੇ ਉੱਥੇ ਜਾਣਾ ਹੁਣ ਅਸੀਂ।
ਬਾਕੀ ਅੱਡ ਅੱਡ ਸਾਰਾ ਕੁਝ ਹਨਾ, ਆਪਾਂ ਕਿਉਂ ਹੋਰ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਪਈ ਆ।
ਹਾਂ ਖਾਦਾ, ਮੰਮੀ ਤਾਂ ਕਹਿੰਦੇ ਸੀ ਰੋਟੀ ਬਣਾ ਦਿੰਨੀ ਆ, ਚਾਹ ਤਾਂ ਮੈਂ ਕਿਹਨੂੰ ਪਿਆ।
ਪਰ
ਲੋ ਵੀ ਪਹੁੰਚ ਗਏ ਦਿਲ ਖੁਸ਼ ਕੇ। ਦਿਲ ਖੁਸ਼ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਆ ਰਹੇ ਆ।
ਕਿਉਂ ਦਿਲ ਖੁਸ਼ ਹੋਣ ਕਿਉਂ ਨੀ ਪਤਾ?
ਨਹੀਂ, ਉਹਨਾਂ ਨੂੰ ਤਾਂ ਏਦਾਂ ਥੋੜੀ ਦੱਸਿਆ ਸੀ ਵੀ ਆਪਾਂ ਆ ਹੀ ਜਾਣਾ ਐਗਜ਼ੈਕਟ।
ਅੱਛਾ ਹਾਂ, ਉਹਨਾਂ ਨੂੰ ਲੱਗਦਾ ਹੋਣਾ ਵੀ ਜਿਹੜੇ ਹਜੇ ਤੱਕ ਨਹੀਂ ਆਏ ਵੀ ਆ ਮੁਸ਼ਕਲ ਹੀ ਆ ਹੁਣ।
ਹੂੰ ਲਓ ਵੀ ਪਹੁੰਚ ਗਏ ਆ ਦਿਲ ਖੁਸ਼ ਕੇ ਘਰ ਆਪਾਂ।
ਬੈਕ ਕਰੀ ਜਾਂਦੇ ਆ।
ਵਾਹਵਾ ਇਕੱਠੇ ਆ ਨਾ।
ਹੂੰ, ਮੇਨ ਮੇਨ ਸਾਰੇ ਰਿਸ਼ਤੇਦਾਰ ਸੱਦੇ ਹੋਏ ਆ।
ਹੂੰ ਤਾਂ ਹੀ ਇੰਨਾ ਕਹੀ ਜਾਂਦੀ ਸੀ ਵੀਰਪਾਲ ਆਪਾਂ ਨੂੰ, ਆ ਜਾਓ ਆ ਜਾਓ ਆ ਜਾਓ, ਮਤਲਬ ਆਪਾਂ ਵੀ ਮੇਨ ਆ।
ਹੂੰ ਹੂੰ ਮੈਂ ਕਿਹਾ ਹਵਾ ਭਰਾਉਣ ਦਾ ਵੀ ਟਾਈਮ ਨਹੀਂ ਲੱਗਿਆ।
ਮੂਲੀਆਂ ਆ ਕੌਣ ਆ?
ਇਹ ਤਾਂ ਕਰਮਵੀਰ ਹੋਣਾ। ਕਰ ਲਾ ਬੈਕ।
ਕਹਿਣਾ ਰੋਟੀ ਖਾਣ ਦੇ ਵੇਲੇ, ਲੰਗਰ ਛਕਣ ਦੇ ਵੇਲੇ ਆਏ ਆ।
ਫੇਰ ਕੀ ਆ,
ਮੇਰੀਆਂ ਚੱਪਲਾਂ ਚਾਹੀਦੀਆਂ ਮੈਨੂੰ ਮੂਹਰਿਓਂ। ਨਾ ਨਾ ਕਿੱਥੇ ਆ ਗਿਆ ਸੀ? ਕੋਟਲੀ ਆ ਗਿਆ ਸੀ, ਕੋਟਲੀ ਗੋਨਿਆਂ ਨੇ ਆ ਹਜੇ ਪੁੱਤ, ਦੂਜੀ ਦਾਦੀ ਕੋਲੇ ਆਇਆ ਹਜੇ, ਦੂਜੀ ਦਾਦੀ ਕੋਲੇ। ਦਿਲ ਖੁਸ਼ ਨੇ ਸਾਨੂੰ ਦੇਖ ਲਿਆ, ਸ਼ੌਕ ਹੋ ਗਿਆ, ਸ਼ੌਕ
ਲੈ ਫੜ, ਉਤਰੇਂਗੀ ਕਿੱਧਰ ਦੀ?
ਸਮਝ ਤੋਂ ਬਾਹਰ ਹੀ ਆ।
ਏ ਹਾਏ ਰੱਬਾ ਮੇਰਿਆ,
ਮਾਮਾ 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 ਪਾਪਾ ਕੋ ਚਲੋ, ਚਲੋ ਆ ਪਾਪਾ ਪਾਪਾ ਆ ਪਾਪਾ।
ਹਾਏ ਹਾਏ ਤੇਰੇ
ਹਾਏ ਹਾਏ ਹੋ ਗਿਆ ਸ਼ੁਰੂ,
ਅਸੀਂ ਗੱਡੀ 'ਚ ਬੈਠੇ ਰਹੇ ਉਹਨਾਂ ਚਿਰ ਯਾਰ।
ਗੱਲਬਾਤ ਉਹੀ ਕਰਤੀ, ਖੀਰ ਦੇ ਵੇਲੇ ਹੀ ਆਏ ਆ, ਭੋਗ ਤਾਂ ਪੈ ਗਿਆ।
ਆ ਗਏ ਸ਼ੁਕਰ ਦੇਖ ਕਿੱਥੋਂ ਆਏ ਆ।
ਆ ਗਏ ਕਿੱਥੋਂ ਆ ਗਏ? ਭੋਗ ਸ੍ਰੀਨਗਰ ਚ ਪਹੁੰਚ ਜਾਂਦੇ ਆ ਇਸ ਵੇਲੇ ਨੂੰ।
ਸਤਿ ਸ੍ਰੀ ਅਕਾਲ ਬਈ। ਸਤਿ ਸ੍ਰੀ ਅਕਾਲ। ਇਹ ਨਹੀਂ ਕਹਿੰਦਾ ਵੀ ਆ ਗਏ, ਇਹ ਨਹੀਂ ਕਹਿੰਦਾ ਵੀ ਆ ਗਏ।
ਨਾਮ ਬਖਸ਼ੋ, ਹੁਕਮ ਪਰਥਾਏ ਚੱਲਣ ਦਾ ਉਦਮ ਉਪਰਾਲਾ ਬਖਸ਼ੋ ਮਹਾਰਾਜ। ਸੇਵਕ ਪਰਿਵਾਰ ਨੇ ਆਪ ਜੀ ਨੂੰ ਸੋਹਣੇ ਸੁੰਦਰ ਸੁਖਾਸਨ ਸਾਹਿਬ ਦੇ ਵਸਤਰਾਂ ਦੀ ਸੇਵਾ ਕੀਤੀ ਹੈ ਮਹਾਰਾਜ, ਆਪ ਜੀ ਨੇ ਸੇਵਾ ਲੇਖੇ ਲਾਉਣੀ ਪਾਤਸ਼ਾਹ ਜੀ ਕਿਰਪਾ ਕਰੋ। ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ ਪਾਤਸ਼ਾਹ ਜੀ ਕਿਰਪਾ ਕਰੋ ਮਹਾਰਾਜ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ, ਨਾਨਕ ਨਾਮ ਤੇਰੇ ਭਾਣੇ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇੱਥੇ ਰੱਖ। ਉਹ ਬੱਲੇ, ਚੱਲ ਚੱਲ, ਉਹ ਤੇਰਾ ਭਲਾ। ਓਏ ਹੋਏ,
ਬਾਹਰ ਭੇੜ ਗਿਆ ਨਹੀਂ ਓਏ, ਬਾਹਰ ਭੇੜ ਦੇ।
ਐਂਡ ਦੇ ਪਰਿਵਾਰਕ ਮੈਂਬਰ ਬੈਠੇ ਆ।
ਬਾਹਰ ਖੁੱਲਾ ਬੱਕਰੀਆਂ ਆਉਣੀਆਂ।
ਆ ਦਾਦੂ ਕਿੱਥੇ ਸੀ?
ਸਤਿ ਸ੍ਰੀ ਅਕਾਲ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ। ਦਾਦੂ ਕਿੱਥੇ ਆ?
ਦਾਦੂ ਕਿੱਥੇ? ਦਾਦੂ ਵਾਓ,
ਆਜੋ। ਹਾਂ, ਨਹੀਂ ਆਉਣਾ, ਘਰੇ ਜਾਣਾ
ਦਾਦੂ ਇਹ ਵੀਡੀਓ ਆ।
ਹੈਂ? ਤਕਦੀਰ ਸੁੱਤੀ ਪਈ ਐ।
ਤਕਦੀਰ ਦੇ ਕੱਪੜੇ ਆਏ ਪਏ ਆ। ਬੜੂ
ਬੜੂ ਐ ਕਾਤੇ ਕਰੀ ਜਾਂਦਾ? ਮਿੱਤਰੋ, ਮੀਂਹ ਆਪਣੇ ਵੀ ਬਹੁਤ ਪਿਆ, ਬਹੁਤ ਜ਼ਿਆਦਾ। ਮੇਰਾ ਅਰਜਨ ਦਾ ਜਮਾ ਹੀ ਅਰਜਨ ਫੁੱਟਿਆ ਦੁਬਾਰੇ, ਦੁਬਾਰੇ ਫੇਰ ਫੁੱਟਿਆ ਆ। ਇਹ ਕਰ ਲਾ ਫੋਕਸ, ਫੋਕਸ ਹੀ ਨਹੀਂ ਕਰਦਾ ਯਾਰ ਅਰਜਨ ਤੇ। ਹਾਂ ਠੀਕ ਹੈ, ਅਰਜਨ ਫੇਰ ਫੁੱਟਿਆ ਆਪਣਾ, ਕਿਉਂਕਿ ਛਿੱਲਤਾ ਸੀ ਵਿਆਹ ਦੇ ਵਿੱਚ। ਤੇ ਮੀਂਹ ਬਹੁਤ ਪਿਆ ਆਪਣੇ ਵੀ। ਕਹਿੰਦੇ ਤਾਇਆ ਦੱਸੀ ਜਾਂਦੀ, ਮੈਂ ਤਾਏ ਤੋਂ ਗੋਲੀਆਂ ਲੈ ਕੇ ਆਇਆ ਹਾਂ, ਕਿਉਂਕਿ ਮੇਰਾ ਸਿਰ ਬਹੁਤ ਦੁਖੀ ਜਾਂਦਾ ਤੇ ਗੈਸ ਜੀ ਬਣੀ ਪਈ ਆ। ਮੰਮੀ ਲੀੜੇ ਪਾਉਂਦੀ ਸੁੱਕਣੇ ਹੁਣ, ਜਿਹੜੇ ਗਿੱਲੇ ਲੈ ਕੇ ਆਂਦੇ ਦੋ ਦਿਨਾਂ ਦੇ ਪਏ ਸੀ। ਹੁਣ ਗੋਲੀਆਂ ਲਈਏ ਆਪਾਂ, ਫੇਰ ਜਾ ਕੇ ਕਾਇਮ ਹੋਵਾਂਗੇ। ਬਹੁਤ ਜ਼ਿਆਦਾ
ਉਰੇ ਆ।
ਕੀ ਹੈ?
ਫੇਰ ਕੀ ਆ, ਇਹ ਲੜਾਈ ਹੋ ਗਈ ਆ। ਤੂੰ ਕਿਸੇ ਹੋਰ ਨਾਲ ਵਿਆਹ ਦੇ ਕਾਰਡ ਵਿੱਚ ਪਾ ਲੈ।
ਬਸ ਕਰੇ ਤਾਂ ਵਿਆਹ ਕਿਸੇ ਹੋਰ।
ਮੁਸਕਾਨ ਮੁਸਕਾਨਦੀਪ ਕੌਣ ਆ ਹੈ? ਲੋ ਵੀ ਮੰਮੀ ਨੇ ਸਬਜ਼ੀ ਕੱਟਦੀ ਆ। ਮੇਰਾ ਇਰਾਦਾ ਤੇ ਚੁੱਲ੍ਹੇ ਤੇ ਤੜਕਾ ਲਾ ਦਾਂ, ਕਿਉਂਕਿ ਮੇਰਾ ਸਿਰ ਇੰਨਾ ਜ਼ਿਆਦਾ ਦੁਖੀ ਜਾਂਦਾ, ਪਤਾ ਨਹੀਂ ਕੀ ਹੋਇਆ ਪਿਆ। ਪਹਿਲਾਂ ਮਹਿਕਦੀਪ ਦਾ ਸਿਰ ਦੁਖਦਾ ਸੀ, ਹੁਣ ਮੇਰਾ ਸਿਰ ਦੁਖੀ ਜਾਂਦਾ, ਪਤਾ ਨਹੀਂ ਠੰਡ ਲੱਗ ਗਈ। ਮਹਿਕਦੀਪ ਖੁਰਾਕ ਲੈ ਕੇ ਆਏ ਸੀ ਆਪਣੇ ਲਈ, ਉਹਦੇ 'ਚੋਂ ਹੀ ਹੁਣ ਮੈਂ ਲੈਣ ਲੱਗੀ ਹਾਂ ਸਿਰ ਦਰਦ ਦੀ। ਤੇ ਲੈ ਕੇ ਦਵਾਈ ਫਿਰ ਇੱਥੇ ਤੜਕਾ ਲਾਉਣੇ ਆ। ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਮਹਿਕਦੀਪ ਸਮਾਨ ਸਮੂਨ ਲਾਉਂਦੇ ਪਏ ਆ ਗੱਡੀ 'ਚ, ਤਕਦੀਰ ਅੰਦਰ ਆ। ਅੱਜ ਜਲਦੀ ਰੋਟੀ ਪਾਣੀ ਖਾ ਕੇ ਜਲਦੀ ਸੌਵਾਂਗੇ। ਬੜੂ, ਤੇਰੀ ਵੀ ਕੱਲ੍ਹ ਨੂੰ ਜੈਕਟ ਲੈ ਕੇ ਆਉਣੇ ਆ।